ਰਿਸ਼ਤੇਦਾਰ ਹੀ ਬਣੇ ਜਾਨੀ ਦੁਸ਼ਮਣ। ਅਮਰੀਕਾ 'ਚ ਨੌਜਵਾਨ ਨੂੰ ਗੋਲੀਆਂ ਮਾਰ ਕੇ ਉਤਾਰਿਆ ਮੌਤ ਦੇ ਘਾਟ, ਪਰਿਵਾਰ ਦਾ ਨਹੀਂ ਦੇਖਿਆ ਜਾਂਦਾ ਹਾਲ। ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਸਬ ਡਿਵੀਜ਼ਨ ਖਮਾਣੋ ਦੇ ਪਿੰਡ ਰੀਆ ਦੇ ਨੌਜਵਾਨ ਦਾ ਅਮਰੀਕਾ ਦੇ ਵਿੱਚ ਉਸਦੇ ਹੀ ਰਿਸ਼ਤੇਦਾਰਾਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਕਾਰਨ ਪਿੰਡ ਰੀਆ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਪਿੰਡ ਰੀਆ ਦੇ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੰਦੀਪ ਸਿੰਘ ਰਿਆ ਨੇ ਭਰੇ ਮਨ ਨਾਲ ਦੱਸਿਆ ਕਿ ਉਸਦੇ ਛੋਟੇ ਭਰਾ ਜਤਿੰਦਰ ਸਿੰਘ ਦੀ ਅਮਰੀਕਾ 'ਚ ਰਹਿੰਦੇ ਉਸਦੇ ਰਿਸ਼ਤੇਦਾਰ, ਜੋ ਕਿ ਟਰੱਕ ਚਲਾਉਣ ਦਾ ਕੰਮ ਕਰਦੇ ਸੀ, ਵੱਲੋਂ ਕਿਸੇ ਮਾਮੂਲੀ ਤਕਰਾਰ ਕਾਰਨ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਦੋਂ ਕਿ ਹੋਰ ਲੜਾਈ ਦੇ ਜ਼ਿਆਦਾ ਕਾਰਨਾਂ ਦਾ ਅਜੇ ਪਤਾ ਨਹੀਂ ਲੱਗ ਸਕਿਆ। ਸੰਦੀਪ ਸਿੰਘ ਨੇ ਦੱਸਿਆ ਕਿ ਉਸਦਾ ਛੋਟਾ ਭਰਾ ਜਤਿੰਦਰ ਸਿੰਘ ਸੱਤ ਕੁ ਸਾਲ ਪਹਿਲਾਂ ਅਮਰੀਕਾ ਗਿਆ ਸੀ ਤੇ ਉਸ ਦੀ ਪਤਨੀ ਤੇ ਦਸ ਕੁ ਸਾਲ ਦੀ ਬੇਟੀ ਪਿਛਲੇ ਸਾਲ ਹੀ ਉਸ ਕੋਲ ਅਮਰੀਕਾ ਗਏ ਸਨ। ਤੁਹਾਨੂੰ ਫੇਰ ਤੋਂ ਦੱਸ ਦਈਏ ਕਿ ਰਿਸ਼ਤੇਦਾਰ ਹੀ ਜਾਨੀ ਦੁਸ਼ਮਣ ਬਣ ਗਏ ਕਿ ਅਮਰੀਕਾ 'ਚ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਸੰਦੀਪ ਜੀ, ਅਹ ਕਿਵੇਂ ਘਟਨਾ ਵਾਪਰੀ ਆ ਪੂਰੀ ਜਿਹੜੀ? ਤੁਹਾਡਾ ਭਰਾ ਦਾ ਕੀ ਨਾਮ ਸੀ?
ਉਹਦਾ ਨਾਮ ਜਤਿੰਦਰ ਸਿੰਘ ਸੀਗਾ ਜੀ।
ਹਾਂਜੀ।
ਘਟਨਾ ਦਾ ਪਤਾ ਨਹੀਂ ਕੀ ਹੋਇਆ ਮੇਰੇ ਭਾਈ ਨੂੰ,
ਹੂੰ
ਪਤਾ ਨਹੀਂ ਵੀਰੇ। ਪੰਜ ਗੋਲੀਆਂ ਮਾਰੀਆਂ ਉਹਦੀ ਛਾਤੀ 'ਚ।
ਅੱਛਾ, ਆਹ ਕਿਹੜੀ ਜਗ੍ਹਾ ਸੀ ਅਮਰੀਕਾ ਦੇ ਵਿੱਚ ਕਿੱਥੇ?
ਉਹ ਅਮਰੀਕਾ ਕੈਲੀਫੋਰਨੀਆ ਰਹਿੰਦਾ ਤਾ ਜੀ, ਬੇਕਰਸਫੀਲਡ 'ਚ ਰਹਿੰਦਾ ਤਾ ਜੀ।
ਕੈਲੀਫੋਰਨੀਆ ਰਹਿੰਦਾ ਸੀ। ਅੱਛਾ। ਹੂੰ
ਛਾਤੀ ਕਦੀ ਛਾਨਣੀ ਬਣਾ ਕੇ ਰੱਖੀ ਹੈ, ਫੋਟੋ ਪਾਈਆਂ ਹੋਈਆਂ ਤੀ ਦੇਖੀ ਉਹਨੇ।
ਹੂੰ ਅੱਛਾ, ਇਹ ਕੌਣ ਸੀ ਬੰਦਾ ਜਿਹਨੇ ਗੋਲੀਆਂ ਮਾਰੀਆਂ?
ਉਹ ਵੀ ਰਿਸ਼ਤੇਦਾਰ ਹੀ ਲੱਗਦਾ ਜੀ, ਮੇਰੇ ਭਣੋਈਏ ਦੀ ਭੂਆ ਦਾ ਮੁੰਡਾ,
ਅੱਛਾ। ਹੂੰ
ਸਗੀ ਭੂਆ ਦਾ ਮੁੰਡਾ ਜੀ, ਲਾਹੌਰ ਤੋਂ।
ਹੂੰ
ਹੱਥੀਂ ਬੂਟਾ ਲਾਇਆ ਜੀ, ਕੰਮ ਵੀ ਸਿਖਾਇਆ, ਮੇਰੇ ਭਾਈ ਨੇ ਹੀ ਸਿਖਾਇਆ ਕੰਮ, ਗੱਡੀ ਚਲਾਉਣੀ ਵੀ ਉਹਨੂੰ ਸਿਖਾਈ ਹੈ।
ਅੱਛਾ। ਹਾਂਜੀ। ਹਾਂਜੀ।
ਪਰ ਪਤਾ ਨਹੀਂ ਸਾਲੇ ਦੇ ਕਿਆ ਮਨ 'ਚ ਆਇਆ ਜੀ, ਕੀ ਨਹੀਂ।
ਕੀ ਨਾਮ ਸੀ ਭਰਾ ਦਾ ਆਪਣੇ ਦਾ?
ਜਤਿੰਦਰ ਸਿੰਘ ਹੈ ਜੀ।
ਜਤਿੰਦਰ ਸਿੰਘ। ਅੱਛਾ, ਕਿੱਡੇ ਬੱਚੇ ਕਿੰਨੇ ਨੇ?
ਇੱਕ ਬੇਟੀ ਹੈ ਜੀ, ਦਸ ਕੁ ਸਾਲ ਦੀ ਹੈ ਜੀ,
ਅੱਛਾ।
ਛੋਟੀ ਜੀ, ਉਹ ਮੇਰੇ ਕੋਲੇ ਰਹਿੰਦੀ ਰਹੀ ਹੈ ਜੀ।
ਹੂੰ
ਕਿਵੇਂ ਭੁੱਲ
ਪਤਾ ਲੱਗਿਆ ਕੁਛ ਕਾਰਨਾਂ ਦਾ?
ਘਰ ਦਾ ਤਾਂ ਕੁਛ ਨਹੀਂ ਪਤਾ ਲੱਗਿਆ ਜੀ ਹਲੇ,
ਹੂੰ
ਹਲੇ ਤਾਂ ਗੱਲ ਨਹੀਂ ਹੋ ਰਹੀ, ਦੱਸਦੇ ਨਹੀਂ ਹਲੇ ਕੁਛ।
ਠੀਕ।
ਬਹੁਤ ਔਖੇ ਹੋ ਗਏ ਭਾਈ, ਭਈਆ ਮੇਰਾ ਜੱਗ ਸੁੰਨਾ ਹੋ ਜਾਂਦਾ।
ਤੋਂ ਗਿਆ ਸੀ ਉਹ ਇੱਥੋਂ ਪੰਜਾਬ ਤੋਂ ਜੀ?
ਛੇ ਸੱਤ ਛੇ ਸੱਤ ਸਾਲ ਹੋਏ, ਸੱਤ ਕੁ ਸਾਲ ਹੋ ਗਏ ਗਏ ਨੂੰ ਜੀ ਉਹਨੂੰ।
ਅੱਛਾ।
ਬੱਚੇ ਤਾਂ ਹਾਲੇ ਹੁਣ ਗਏ ਤੇ ਉਹਦੇ ਮਾਰਚ 'ਚ ਗਏ ਜੀ ਦੋ ਹਜ਼ਾਰ ਚੌਵੀ।
ਹਾਂਜੀ। ਹਾਂ ਹਾਂਜੀ।
ਸਭ ਤੋਂ ਵੱਡੀ ਕਿਸਮਤ ਮਾੜੀ ਸਾਡੀ, ਫਿਰ ਉਹਦੀ ਘਰ ਵਾਲੀ ਦੀ ਵਿਚਾਰੀ ਦੀ, ਜਿਹਨੇ ਵਿਆਹ ਤੋਂ ਬਾਅਦ ਉਹ ਤੋਂ ਬਿਨਾਂ ਕੱਟਿਆ ਟਾਈਮ, ਹੁਣ ਉਹਦੇ ਕੋਲ ਗਈ ਤੀ, ਹੁਣ ਉਹ ਤੁਰ ਗਿਆ ਵਿਚਾਰਾ।
ਹਾਂਜੀ। ਹਾਂਜੀ। ਹਾਂਜੀ ਹੂੰ।
ਖਤਮ ਹੋ ਗਿਆ ਵੀਰੇ, ਸਾਰਾ ਕੁਛ ਖਤਮ ਹੋ ਗਿਆ ਤੇ ਮੇਰਾ।
ਅੱਛਾ, ਪਤਾ ਲੱਗਿਆ ਕੋਈ ਰੰਜਿਸ਼ ਦਾ ਵੀ ਕੀ ਰੰਜਿਸ਼ ਸੀ, ਕਿਉਂ ਗੋਲੀਆਂ ਮਾਰੀਆਂ?
ਰੰਜਿਸ਼ ਦਾ ਵੀਰੇ ਕੋਈ ਟਰੱਕ ਪਿੱਛੇ ਔਖੇ ਭਾਰੇ ਹੋਏ ਨੇ ਜੀ ਆਪਸੀ, ਬਸ ਇਹੀ ਇੰਨਾ ਕੁ ਪਤਾ ਲੱਗਿਆ ਹਾਲੇ, ਬਾਕੀ ਕੁਛ ਨਹੀਂ ਪਤਾ ਜੀ।
ਅੱਛਾ ਜੀ ਹੂੰ। ਬਾਕੀ ਕੁਛ ਨਹੀਂ ਪਤਾ। ਹੂੰ। ਉੱਥੇ ਫਿਰ ਉਹਨੂੰ ਗ੍ਰਿਫਤਾਰ ਕਰ ਲਿਆ ਪੁਲਿਸ ਨੇ ਹਾਲੇ?
ਕਾ ਨਹੀਂ ਜੀ, ਹਾਲੇ ਤਾਂ ਬਾਹਰ ਆ ਜੀ, ਹਾਲੇ ਗ੍ਰਿਫ ਤੋਂ ਭੱਜਿਆ ਆਇਆ ਜੀ, ਭਗੌੜਾ ਹੈ।
ਠੀਕ। ਕੀ ਨਾਮ ਸੀ ਭਰਾ ਦਾ?
ਜਤਿੰਦਰ ਸਿੰਘ ਹੈ ਜੀ।
ਕਿੰਨੀ ਕਿੰਨੀ ਏਜ ਸੀ ਜੀ ਉਹਦੀ?
ਬਸ ਅਠੱਤੀ ਉਨਤਾਲੀ ਸਾਲ ਲੱਗਿਆ ਹੋਇਆ ਤਾਂ ਜੀ ਹਾਲੇ ਤਾਂ।
ਅੱਛਾ। ਹੂੰ।
Chardikla Time TV ਦੇ ਲਈ Fatehgarhsahib ਤੋਂ ਜਗਦੇਵ ਸਿੰਘ ਦੀ ਵਿਸ਼ੇਸ਼ ਰਿਪੋਰਟ।